ਅੰਮ੍ਰਿਤਸਰ ਦੇ ਵਾਰਡ ਨੰਬਰ 71 ਦੇ ਇੰਚਾਰਜ ਤਿਲਕ ਰਾਜ ਸ਼ਰਮਾ ਦੀ ਅਗਵਾਈ ਹੇਠ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਦੌਰੇ ਦੇ ਮੱਦੇਨਜ਼ਰ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪ੍ਰੋਫੈਸਰ ਸਰਚਾਂਦ ਸਿੰਘ ਖਿਆਲਾ ਅਤੇ ਸ਼ਹਿਰੀ ਪ੍ਰਧਾਨ ਕੁਮਾਰ ਅਮਿਤ ਨੇ ਲੋਕਾਂ ਦੇ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਲੋਕਾਂ ਦੇ ਪਿਆਰ ਅਤੇ ਸਤਿਕਾਰ ਲਈ ਉਹਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਪ੍ਰਧਾਨ ਤਿਲਕ ਰਾਜ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਾਰਜਕਾਲ ਦੌਰਾਨ ਦੇਸ਼ ਲਈ ਕੀਤੇ ਕੰਮਾਂ ਤੋਂ ਲੋਕਾਂ ਨੂੰ ਜਾਣੂ ਕਰਵਾਉਂਦਿਆਂ ਕਿਹਾ ਕਿ ਅਮਰ ਐਵਨਿਊ ਭੱਠਾ ਕਲੋਨੀ ਨੂੰ ਕਿਸੇ ਸਮੇਂ ਮੁੱਢਲੀ ਸਹੂਲਤਾਂ ਤੋਂ ਵਾਂਝੇ ਇਲਾਕੇ ਵਜੋਂ ਜਾਣਿਆ ਜਾਂਦਾ ਸੀ। ਉਸ ਨੂੰ ਵਿਕਸਿਤ ਕਰਕੇ ਅਮਰ ਐਵਨਿਊ ਦੇ ਲੋਕਾਂ ਲਈ ਪੱਕੀਆਂ ਸੜਕਾਂ, ਸਾਫ਼ ਪਾਣੀ, ਪਾਰਕਾਂ ਤੇ ਸੀਵਰੇਜ ਵਰਗੀਆਂ ਬੁਨਿਆਦੀ ਸਹੂਲਤਾਂ ਦੇ ਕੇ ਉਹਨਾਂ ਦੇ ਜੀਵਨ ਸਤਰ ਨੂੰ ਬਿਹਤਰ ਬਣਾਇਆ ਜਾਵੇਗਾ। ਇਸ ਰੈਲੀ ਸਮੇਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਨਾਲ ਜੁੜੇ ਅਨੇਕਾਂ ਲੋਕਾਂ ਨੇ ਪ੍ਰਧਾਨ ਤਿਲਕ ਰਾਜ ਸ਼ਰਮਾ ਦੀ ਅਗਵਾਈ ਹੇਠ ਭਾਰਤੀ ਜਨਤਾ ਪਾਰਟੀ ਵੀ ਜੁਆਇਨ ਕੀਤੀ।
ਤਿਲਕ ਰਾਜ ਸ਼ਰਮਾ ਮੇਰਾ ਨਾਮ ਹੈ ਜੀ, ਵਾਰਡ ਨੰਬਰ 71 ਤੋਂ ਮੈਂ ਇੰਚਾਰਜ ਹਾਂ ਜਨਤਾ ਪਾਰਟੀ ਦਾ, ਭਾਰਤੀ ਜਨਤਾ ਪਾਰਟੀ ਦਾ। ਤੇ ਅੱਜ ਜਿਹੜੀ ਆਪਾਂ ਹੰਗਾਮੀ ਮੀਟਿੰਗ ਰੱਖੀ ਸੀਗੀ ਤਰਨਜੀਤ ਸੰਧੂ ਸਾਹਿਬ ਦੀ, ਉਹਨਾਂ ਨੂੰ ਕੋਈ ਕੰਮ ਪੈ ਗਿਆ, ਦਿੱਲੀ ਦੇ ਬੰਦੇ ਆਏ ਦੇ ਸੀ, ਉਹਨਾਂ ਕਰਕੇ ਅਧਿਕਾਰੀ ਆਏ, ਉਹਨਾਂ ਕਰਕੇ ਉਹ ਨਹੀਂ ਆ ਪਾਏ। ਬਾਕੀ ਫਿਰ ਵੀ ਜਿਹੜਾ ਬਹੁਤ ਹੀ ਭਾਰੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਜਿੰਨੇ ਵੀ ਆਪਣੇ ਮਹਿਮਾਨ ਆਏ ਸੀ, ਆਪਣਾ ਅਵਿਨਾਸ਼ ਵਲੀ ਜੀ ਆਏ ਸੀ, ਡਿਪਟੀ ਮੇਅਰ ਆਏ ਸੀ, ਉਹਨਾਂ ਨਾਲ ਕੁਮਾਰ ਅਮਿਤ ਜੀ ਹਲਕਾ ਇੰਚਾਰਜ ਆਏ ਸੀ, ਉਹਨਾਂ ਨਾਲ ਰਜੀਵ ਭਗਤ ਜੀ ਆਏ ਸੀ। ਤੇ ਉਹ ਸਾਰੇ ਜਿੰਨੇ ਵੀ ਲੀਡਰ ਸਾਹਿਬਾਨ ਆਏ ਸੀ, ਉਹਨਾਂ ਨੇ ਆਪਣੇ ਆਪਣੇ ਜਿੰਨੇ ਵੀ ਵਿਚਾਰ ਰੱਖੇ ਨੇ, ਉਹਨਾਂ ਨੇ ਇਹੋ ਹੀ ਕਿਹਾ ਕਿ 1 ਜੂਨ ਨੂੰ ਆਪਣਾ ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਆਪਾਂ ਵੋਟ ਪਾਣੀ ਆ ਤੇ ਆਪਾਂ ਮੋਦੀ ਸਾਹਿਬ ਨੂੰ ਜਿਹੜਾ ਆਪਣਾ ਜਿਤਾਉਣਾ ਵਾ ਤੇ ਆਪਣਾ ਦੇਸ਼ ਨੂੰ ਬਚਾਉਣਾ ਵਾ। ਸੋ ਮੈਂ ਇਹਨਾਂ ਨੂੰ ਜਾਣ ਕਹਿੰਦਾ ਹੁੰਦਾ, ਹਾਂਜੀ।
ਕੀ ਅਪੀਲ ਲਾਉਣੀ ਚਾਹੁੰਦੇ ਹੋ?
ਹਾਂ, ਅਪੀਲ ਵੋਟਰਾਂ ਨੂੰ ਮੈਂ ਇਹੋ ਦੱਸਣਾ ਚਾਹੁੰਦਾ ਵਾਂ ਕਿ ਆਪਣਾ ਜਿਹੜਾ 1 ਜੂਨ ਨੂੰ ਕੱਲੀ ਕੱਲੀ ਵੋਟ ਜਿਹੜੀ ਹੈ ਨਾ, ਕਮਲ ਦੇ ਫੁੱਲ ਤੇ ਪੈਣੀ ਚਾਹੀਦੀ ਆ, ਤਾਂ ਜੋ ਮੋਦੀ ਸਾਹਿਬ ਅੱਗੇ ਆ ਸਕਣ ਤੇ ਦੇਸ਼ ਨੂੰ ਬਚਾ ਸਕਣ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ?
ਵੇਖੋ, ਅੱਜ ਦੀ ਹੀ ਨਹੀਂ, ਸਗੋਂ ਰੋਜ਼ਾਨਾ ਹੀ ਸਾਡੀਆਂ ਘੱਟੋ ਘੱਟ 10 ਤੋਂ 12 ਮੀਟਿੰਗਾਂ ਰੋਜ਼ਾਨਾ ਹੋ ਰਹੀਆਂ ਨੇ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਦੇ ਹੱਕ ਦੇ ਵਿੱਚ। ਔਰ ਲੋਕਾਂ ਨੂੰ ਅਸੀਂ ਇਹ ਵਿਸ਼ਵਾਸ ਦਿਵਾਇਆ ਹੈ ਸਰਦਾਰ ਸੰਧੂ ਜੀ ਦੇ ਤਰਫੋਂ ਕਿ ਅੰਮ੍ਰਿਤਸਰ ਦਾ ਜਿਵੇਂ ਸੰਧੂ ਸਾਹਿਬ ਨੇ ਸੋਚਿਆ ਔਰ ਬੋਲਿਆ, ਉਵੇਂ ਦਾ ਹੀ ਵਿਕਾਸ ਜਿਹੜਾ ਇੱਥੇ ਹੋਵੇਗਾ। ਅੰਮ੍ਰਿਤਸਰ ਵਾਸਤੇ ਵਿਸ਼ੇਸ਼ ਪੈਕੇਜ ਜਿਹੜੇ ਦਿੱਲੀ ਤੋਂ ਸ਼੍ਰੀ ਨਰਿੰਦਰ ਮੋਦੀ ਜੀ ਤੋਂ, ਪ੍ਰਧਾਨ ਮੰਤਰੀ ਤੋਂ ਲੈ ਕੇ ਆਉਣਗੇ। ਜਿਵੇਂ ਦਾ ਇੰਦੌਰ ਦੇ ਵਿੱਚ ਕੰਮ ਹੋਇਆ ਸਫਾਈ ਦਾ ਜਾਂ ਸੁੰਦਰਤਾ ਦਾ, ਉਵੇਂ ਹੀ ਅੰਮ੍ਰਿਤਸਰ ਦੇ ਵਿੱਚ ਬਿਲਕੁਲ ਸਵੱਛ ਜਿਹੜਾ ਅੰਮ੍ਰਿਤਸਰ ਜਿਹੜਾ ਦੁਬਾਰਾ ਬਣਾਇਆ ਜਾਵੇਗਾ। ਜਿਸ ਤਰ੍ਹਾਂ ਦਾ ਸੰਕਲਪ ਅੰਮ੍ਰਿਤਸਰ ਸ਼ਹਿਰ ਤੇ ਸ਼ੁਰੂ ਹੁੰਦਿਆਂ ਹੀ ਉਲੀਕਿਆ ਸੀ ਕਿ ਇਹ ਇੱਕ ਸਿਫਤੀ ਦਾ ਘਰ ਹੈ, ਇਹਨੂੰ ਦੁਬਾਰਾ ਸਿਫਤੀ ਦੇ ਘਰ ਦੇ ਵਿੱਚ ਆਪਾਂ ਲੈ ਕੇ ਆਵਾਂਗੇ। ਇਸ ਤੋਂ ਇਲਾਵਾ ਵੀ ਅੰਮ੍ਰਿਤਸਰ ਦੇ ਵਿੱਚ ਵਿਕਾਸ ਕਾਰਜ ਜਿਹੜੇ ਰੁਕੇ ਪਏ ਨੇ, ਉਹ ਵਿਕਾਸ ਕਾਰਜਾਂ ਨੂੰ ਤੇਜ਼ੀ ਲਿਆਉਣ ਵਾਸਤੇ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਅੰਮ੍ਰਿਤਸਰ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਇਸ ਵੇਲੇ ਦਰਪੇਸ਼ ਨੇ, ਜਿਵੇਂ ਪਾਣੀ ਦੀ ਸਮੱਸਿਆ ਹੈ, ਸੀਵਰੇਜ ਦੀ ਸਮੱਸਿਆ ਹੈ, ਸੀਵਰੇਜ ਦੇ ਆਪਣੇ ਪਾਣੀਆਂ ਦੇ ਵਿੱਚ ਮਿਕਸ ਹੋਣ ਦੀ ਸਮੱਸਿਆ, ਉਹਨਾਂ ਨੂੰ ਇੱਕ ਨਵੀਂ ਟੈਕਨੀਕ ਦੇ ਰਾਹੀਂ ਜਿਵੇਂ ਦੂਜੇ ਸ਼ਹਿਰਾਂ ਦੇ ਵਿੱਚ ਆਪਾਂ ਇਸ ਦਾ ਹੱਲ ਲੱਭਿਆ, ਉਵੇਂ ਹੀ ਅੰਮ੍ਰਿਤਸਰ ਦੇ ਵਿੱਚ ਵੀ ਹੱਲ ਕੀਤਾ ਜਾਵੇਗਾ। ਅੰਮ੍ਰਿਤਸਰ ਦੇ ਵਿੱਚ ਕੌਂਸਲੇਟ ਖੋਲ੍ਹਿਆ ਜਾਣਾ, ਅਮਰੀਕਨ ਕੌਂਸਲੇਟ ਕੋਈ ਛੋਟੀ ਜਿਹੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਲੋਕ ਸੋਚਦੇ ਨੇ ਕਿ ਇਹ ਕੰਮ ਨਹੀਂ ਹੋ ਸਕਦਾ, ਪਰ ਮੈਂ ਇਹ ਤੁਹਾਨੂੰ ਯਕੀਨ ਦਿਵਾਉਣਾ ਹਾਂ ਕਿ ਜਿੱਥੇ ਸਾਡਾ ਉਮੀਦਵਾਰ ਸਰਦਾਰ ਤਰਨਜੀਤ ਸਿੰਘ ਸੰਧੂ ਨੇ, ਉੱਥੇ ਕੋਈ ਵੀ ਇਹੋ ਜਿਹੀ ਚੀਜ਼ ਜਿਹੜੀ ਅਸੰਭਵ ਨਹੀਂ ਹੈ। ਸਭ ਕੁਝ ਸੰਧੂ ਹੈ ਤੇ ਸਭ ਸੰਭਵ ਹੈ।